ਸ਼ਕਤੀ ਅਮਰ ਹੈ, ਸ਼ਕਤੀ ਅਮਰ ਹੈ। ਬੋਲੇ ਸੋ ਨਿਰਭੈ।
ਸ਼੍ਰੀ ਚਰਨ ਛੋਹ ਗੰਗਾ ਸ਼੍ਰੀ ਅੰਮ੍ਰਿਤ ਕੁੰਡ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਅੱਜ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਈਆਂ। ਇਸ ਪਵਿੱਤਰ ਅਸਥਾਨ ਤੇ ਜਿੱਥੇ ਸੰਗਤਾਂ ਨੇ ਆਪਣੇ ਰਹਿਬਰ ਨੂੰ ਸਜਦਾ ਕੀਤਾ, ਉੱਥੇ ਗੁਰੂ ਘਰ ਕਮੇਟੀ ਦੇ ਪ੍ਰਧਾਨ ਸੰਤ ਸੁਰਿੰਦਰ ਦਾਸ ਨੇ ਦੱਸਿਆ ਕਿ ਇਸ ਸਥਾਨ ਤੇ ਨਿਰਵਿਘਨ ਚੱਲ ਰਹੀ ਗੰਗਾ 'ਚੋਂ ਇਸ਼ਨਾਨ ਕਰਕੇ ਸਭ ਰੋਗ ਦੂਰ ਹੁੰਦੇ ਹਨ। ਇਸ ਮੌਕੇ ਸੰਤ ਮਹਾਂਪੁਰਸ਼ਾਂ ਨੂੰ ਸਿਰੋਪਾਉ ਨਾਲ ਸਨਮਾਨਿਤ ਕੀਤਾ ਗਿਆ। ਆਓ ਦੇਖਦੇ ਹਾਂ ਅਸ਼ਵਨੀ ਸ਼ਰਮਾ ਦੀ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਰਿਪੋਰਟ। ਸਾਡਾ YouTube channel subscribe ਜ਼ਰੂਰ ਕਰ ਦੇਣਾ ਜੀ।
ਸ਼ਕਤੀ ਅਮਰ ਹੈ, ਸ਼ਕਤੀ ਅਮਰ ਹੈ। ਬੋਲੇ ਸੋ ਨਿਰਭੈ।
ਕਿਰਪਾ ਕੀਤੀ ਹੈ ਕਿ ਸਤਿਗੁਰਾਂ ਦੇ ਦਰਸ਼ਨ ਕਰਵਾਏ ਔਰ ਹਾਜ਼ਰੀ ਭਰਨ ਦਾ ਮੌਕਾ ਬਖਸ਼ੇ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ। ਹੈਲੋ।
ਜਿਸ ਤਰ੍ਹਾਂ ਹਰ ਐਤਵਾਰ ਨੂੰ ਬਹੁਤ ਵੱਡੇ ਪੱਧਰ ਤੇ ਸੰਗਤਾਂ ਸਤਿਗੁਰੂ ਮਹਾਰਾਜ ਦੀ ਚਲਾਈ ਹੋਈ ਅੰਮ੍ਰਿਤ ਗੰਗਾ ਸਰੋਵਰ ਸਾਹਿਬ ਹੈ, ਇਸ਼ਨਾਨ ਕਰਨ ਆਉਂਦੀਆਂ ਔਰ ਉੱਥੇ ਦਾ ਜਲ ਜਿਹੜਾ ਹੈ, ਬਹੁਤ ਸੰਗਤਾਂ ਆਸਥਾ ਰੱਖਦੀਆਂ ਔਰ ਲਗਭਗ 600 ਸਾਲ ਤੋਂ ਇਹ ਜਿਹੜਾ ਪਵਿੱਤਰ ਜਲ ਸਤਿਗੁਰੂ ਰਵਿਦਾਸ ਮਹਾਰਾਜ ਨੇ ਚਲਾਇਆ ਹੈ, ਉਸ ਜਲ ਤੋਂ ਸੰਗਤਾਂ ਆਪਣੇ ਅੰਮ੍ਰਿਤ ਕਰਦੀਆਂ, ਉਹਨੂੰ ਅੰਮ੍ਰਿਤ ਦੇ ਹਿਸਾਬ ਨਾਲ ਲੈ ਕੇ ਘਰ ਨੂੰ ਲੈ ਜਾਂਦੀਆਂ। ਔਰ ਵੱਡਾ ਜਿਹੜੀਆਂ ਸੰਗਤਾਂ ਦਾ ਰੁਝਾਨ ਹੈ, ਉਹ ਇਹ ਗੱਲ ਕਹਿੰਦੀ ਹੈ ਵੀ ਜਦ ਤੋਂ ਅਸੀਂ ਜਲ ਲੈ ਕੇ ਗਏ ਹਾਂ, ਅਸੀਂ ਠੀਕ ਹਾਂ। ਇਸ ਕਰਕੇ ਸਤਿਗੁਰੂ ਮਹਾਰਾਜ ਦੀ ਪਵਿੱਤਰ ਗੰਗਾ ਚੋਂ ਜਿਹੜਾ ਵੀ ਇਸ਼ਨਾਨ ਕਰਦਾ, ਔਰ ਪਤਾ ਹੈ ਕਿ ਜੋ ਬੀਤ ਇਲਾਕਾ ਹੈ, ਔਰ ਹਰ ਵਾਰੀ ਸੰਗਤਾਂ ਇੱਥੇ ਆ ਕੇ ਇਸ਼ਨਾਨ ਕਰਦੀਆਂ, ਹਰ ਰੋਜ਼ ਕਰਦੀਆਂ ਆ ਕੇ। ਇੱਥੇ ਜੋ ਕਹਾਵਤ ਪਹਿਲਾਂ ਤੋਂ ਆਦਿ ਤੋਂ ਚੱਲੀ ਆਉਂਦੀ ਹੈ ਵੀ ਜਿਹੜਾ ਇੱਥੇ ਇਸ਼ਨਾਨ ਕਰਦਾ, ਉਹਨੂੰ ਕੋਈ ਸਰੀਰਕ ਬਿਮਾਰੀ ਹੈ, ਚਾਹੇ ਸਭ ਤੋਂ ਵੱਡੀ ਚਾਹੇ ਉਹਨੂੰ ਖਾਜ ਹੈ, ਖੁਜਲੀ ਹੈ, ਉਹ ਬਿਲਕੁਲ ਇੱਥੋਂ ਠੀਕ ਹੁੰਦੀ ਹੈ। ਔਰ ਇਹ ਆਦਿ ਤੋਂ ਹੀ ਚੱਲਿਆ ਆਉਂਦਾ, ਪਹਿਲਾਂ ਤੋਂ ਹੀ ਚੱਲਿਆ ਆਉਂਦਾ। ਇਸ ਕਰਕੇ ਇਹ ਜਿਹੜੀਆਂ ਸੰਗਤਾਂ ਆਉਂਦੀਆਂ ਔਰ ਅੱਜ ਹਰ ਐਤਵਾਰ ਦੀ ਤਰ੍ਹਾਂ ਵੱਡੇ ਪੱਧਰ ਤੇ ਅੱਜ ਸੰਗਤਾਂ ਪਹੁੰਚੀਆਂ ਔਰ ਗੁਰੂ ਘਰ ਕਮੇਟੀ ਵੱਲੋਂ ਇਹਨਾਂ ਸੰਗਤਾਂ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਜੈ ਗੁਰਦੇਵ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਹਾਂਜੀ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਪਵਿੱਤਰ ਐਤਵਾਰ ਦੇ ਦਿਨ ਤੇ ਸਮੂਹ ਸੰਗਤ ਬੜੇ ਜੋਸ਼ੋ ਖਰੋਸ਼ ਨਾਲ ਆ ਰਹੀ ਹੈ। ਸ੍ਰੀ ਚਰਨ ਛੋਹ ਗੰਗਾ ਤੇ ਇਸ਼ਨਾਨ ਕਰਨ ਨਾਲ ਸਰੀਰ ਦੇ ਅਨੇਕਾਂ ਦੁੱਖ ਦੂਰ ਹੁੰਦੇ ਹੈ। ਇਸ ਕਰਕੇ ਸੰਗਤ ਦਾ ਭਾਰੀ ਉਤਸ਼ਾਹ ਹੈ। ਗੁਰੂ ਮਹਾਰਾਜ ਇਹਨਾਂ ਸਾਰੀਆਂ ਸੰਗਤਾਂ ਤੇ ਕਿਰਪਾ ਕਰੇ। ਜੈ ਗੁਰਦੇਵ, ਧੰਨ ਗੁਰਦੇਵ।
ਬੋਲੋ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸ਼੍ਰੀ ਗੁਰੂ ਰਵਿਦਾਸ ਇਤਿਹਾਸਕ ਧਰਮ ਸਥਾਨ ਸ਼੍ਰੀ ਚਰਨ ਛੋਹ ਗੰਗਾ ਅੰਮ੍ਰਿਤ ਕੁੰਡ ਸੱਚਖੰਡ ਖੁਰਾਲਗੜ੍ਹ ਦਰਸ਼ਨ ਸੰਗਤਾਂ ਤੁਤਾਰੇ ਕਰ ਰਹੀਆਂ ਸੰਗਤਾਂ, ਜੋ ਕਿ ਇਹ ਜੋ ਜਲ ਹੈ 1515 ਈਸਵੀ ਦੇ ਵਿੱਚ ਗੁਰੂ ਮਹਾਰਾਜ ਨੇ ਆ ਕੇ ਆਪਣੇ ਸੱਜੇ ਪੈਰ ਦੇ ਅੰਗੂਠੇ ਦੇ ਨਾਲ ਭਾਰੀ ਪੱਥਰ ਨੂੰ ਛੋਹ ਕੇ ਇਹ ਗੰਗਾ ਚਲਾਈ, ਜਿਹੜੀ ਕਿ 550 ਸਾਲ ਤੋਂ ਵੀ ਜ਼ਿਆਦਾ ਟਾਈਮ ਹੈ ਚੱਲਦੀ, ਇਸੇ ਤਰ੍ਹਾਂ ਨਿਰੰਤਰ ਚੱਲ ਰਹੀ ਨੇ। ਜੋ ਵੀ ਯਾਤਰੀ ਬੜੀ ਬੜੀ ਦੂਰ ਤੇ ਭਾਰਤ ਦੇ ਹਰ ਇੱਕ ਕੋਨੇ ਤੋਂ ਆ ਕੇ ਗੁਰੂ ਸੱਚੇ ਪਾਤਸ਼ਾਹ ਇਸ ਗੰਗਾ ਦਾ ਇਸ਼ਨਾਨ ਕਰਕੇ ਸੱਚੇ ਪਾਤਸ਼ਾਹ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ, ਉਹਨਾਂ ਨੂੰ ਜਾਣੀ ਰੋਗ ਰਹਿਤ ਹੋ ਜਾਂਦੇ ਨੇ। ਕੋਈ ਵੀ ਜਿਹੜੇ ਡਾਕਟਰਾਂ ਕੋਲ ਸਤਾਏ ਹੋਏ ਜੀਵ ਨੇ, ਉਹਨਾਂ ਨੂੰ ਸੱਚੇ ਪਾਤਸ਼ਾਹ ਇਹ ਇਸ਼ਨਾਨ ਕਰਕੇ ਉਹਨਾਂ ਦਾ ਜੀਵਨ ਸਫਲ ਹੋ ਜਾਂਦਾ। ਬਹੁਤ ਹੀ ਕੱਲ੍ਹ ਤੋਂ ਸੰਗਤਾਂ, ਰਾਤ ਦੀਆਂ ਸੰਗਤਾਂ ਗੱਡੀਆਂ ਰਾਹੀਂ ਬਹੁਤ ਸਾਰੀਆਂ ਛੇ ਸੱਤ ਬੱਸਾਂ ਰਾਤੀ ਸਵੇਰੇ ਸਵੇਰੇ ਆ ਕੇ ਚਲੇ ਗਈਆਂ। ਹੁਣ ਸਵੇਰ ਦਾ ਇਹਨਾਂ ਮੇਲਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਲੱਗਿਆ, ਲੱਖਾਂ ਦੇ ਹਿਸਾਬ ਨਾਲ ਦੁਨੀਆ ਸੰਗਤ ਆ ਕੇ ਇੱਥੇ ਇਸ਼ਨਾਨ ਕਰਕੇ ਆਪਣਾ ਜੀਵਨ ਸਫਲ ਕਰਦੀਆਂ। ਜੈ ਗੁਰਦੇਵ, ਧੰਨ ਗੁਰਦੇਵ।